ਜਿਸ ਦਿਨ ਤੁਸੀਂ ਸਰਕਾਰ ਬਣਾਤੀ, ਪਹਿਲੇ 10 ਦਿਨਾਂ ਦੇ ਅੰਦਰ ਪੰਜਾਬ ਵਿੱਚ ਜਿਹਦੇ ਕੋਲੇ ਟਿਊਬਵੈਲ ਕਨੈਕਸ਼ਨ ਨਹੀਂ ਹੈ, ਉਹਨੂੰ ਟਿਊਬਵੈਲ ਕਨੈਕਸ਼ਨ ਦਿੱਤਾ ਜਾਊਗਾ। ਦੇਖ ਲਓ, ਪਹਿਲੇ ਹੀ 10 ਦਿਨਾਂ ਜਿਹਦੇ ਕੋਲੇ ਟਿਊਬਵੈਲ ਕਨੈਕਸ਼ਨ ਨਹੀਂ ਹੈ, ਪਹਿਲੇ ਵੀ ਅਸੀਂ ਦਿੱਤੇ ਸੀ ਤੇ ਹੁਣ ਵੀ ਪੂਰੇ ਮੁਕੰਮਲ ਕਰ ਦਾਂਗੇ। ਦੂਜੀ ਗੱਲ, ਟੇਲਾਂ ਤੇ ਪਾਣੀ ਪਹੁੰਚਾਉਣ ਵਾਸਤੇ, ਤੁਹਾਡੀ ਖੇਤੀ ਵਧਾਉਣ ਵਾਸਤੇ ਪਾਈਪਾਂ ਦਾ ਸਿਸਟਮ ਸ਼ੁਰੂ ਕਰਾਂਗੇ। ਪਾਈਪਾਂ ਰਾਹੀਂ ਤੁਹਾਡੇ ਖੇਤਾਂ 'ਚ ਪਾਣੀ ਪਹੁੰਚਾ ਦਾਂਗੇ। ਐ ਨਹੀਂ ਮੇਰੀ ਜੋ ਮੈਂ ਕਹਿੰਦਾ ਹੁਣ, ਐ ਨਹੀਂ ਕਹਿੰਦਾ ਕਿ ਥੋੜੇ ਜਿਹੇ ਪ੍ਰੋਜੈਕਟ ਨੱਕੀ ਕਰ ਦਾਂਗੇ, ਕੋਈ ਇਹ ਬਾਅਦ 'ਚ ਮੰਗੇ ਨਾ, ਪਾਈਪ ਮੰਗੇ। ਜਿਹੜੇ ਲਿਫਟ ਪੰਪ ਲੱਗੇ ਸੀ ਤੇ ਇਹਨਾਂ ਨੇ ਚੁਕਾ ਤੇ, ਇੱਥੇ ਲੋੜ ਸੀ, ਉਹ ਵਾਪਸ ਤੁਹਾਨੂੰ ਚਾਲੂ ਕਰ ਦਾਂਗੇ। ਤੇ ਮੈਂ ਵੱਡੀ ਗੱਲ, ਅੱਜ ਬੈਠੀ ਹੈ ਲੀਡਰਸ਼ਿਪ ਅਕਾਲੀ ਦਲ ਦੀ, ਆ ਰਾਜਸਥਾਨ ਕਨਾਲ ਜਿਹੜਾ ਪੰਜਾਬ ਦਾ ਪਾਣੀ ਲੈ ਕੇ ਜਾ ਰਹੇ ਹੈ, ਆ ਪਾਣੀ ਭੇਜਿਆ ਸੀ ਕਾਂਗਰਸ ਨੇ। ਦੇਸ਼ ਦਾ ਕਾਨੂੰਨ ਹੈ ਕਿ ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਆ, ਪਾਣੀ ਦਾ ਹੱਕ ਉਸ ਸੂਬੇ ਦਾ ਹੈ, ਦੂਜਾ ਸੂਬਾ ਲੈ ਨਹੀਂ ਸਕਦਾ। ਪਰ ਧੱਕੇ ਨਾਲ ਕਾਂਗਰਸ ਨੇ ਰਾਜਸਥਾਨ ਨੂੰ ਖੁਸ਼ ਕਰਨਾ ਸੀ ਤੇ ਕਾਂਗਰਸੀਆਂ ਨੇ ਨਹਿਰ ਕੱਢਤੀ। ਆ ਨਹਿਰ ਬੰਦ ਕਰਾਉਂਗੇ ਤੇ ਪਾਣੀ ਤੁਹਾਡੇ ਪੰਜਾਬ 'ਚ ਕੱਢਾਂਗੇ। ਸਾਡੇ ਅਬੋਹਰ ਸਾਈਡ ਤੇ ਤੇ ਕਈ ਇੱਧਰ ਇਲਾਕਿਆਂ ਸੇਮ ਫਿਰ ਤੋਂ ਆ ਗਈ ਹੈ। ਇੱਕ ਗੱਲ ਨੋਟ ਕਰਿਓ, ਜਦੋਂ ਤੁਸੀਂ ਬਾਦਲ ਸਾਹਿਬ ਦੀ ਸਰਕਾਰ ਨਹੀਂ ਲਿਆਉਂਦੇ, ਨਾਲ ਦੇ ਨਾਲ ਸੇਮ ਆ ਜਾਂਦੀ ਹੈ ਕਿ ਨਹੀਂ? ਨਾ ਸਾਫ਼ ਕਰਨ ਸੇ ਨਾਲਾ, ਨਾ ਮੁਰੰਮਤ ਕਰਨ। ਜੇ ਬਚਣਾ ਹੈ ਫਿਰ ਆਪਣੇ ਕੋਲੇ ਕੋਈ ਚਾਰਾ ਨਹੀਂ ਅਕਾਲੀ ਦਲ ਤੋਂ ਬਗੈਰ। ਪਹਿਲੇ ਹੀ 10 ਦਿਨਾਂ ਦੇ ਅੰਦਰ, ਪਹਿਲੇ ਹੀ 10 ਦਿਨਾਂ ਦੇ ਅੰਦਰ ਜਿੰਨੀਆਂ ਬਾਰਡਰ ਦੀਆਂ ਜ਼ਮੀਨਾਂ ਕੱਚੀਆਂ, ਸਾਰੀਆਂ ਪੱਕੀਆਂ ਕੀਤੀਆਂ ਜਾਣਗੀਆਂ ਜੇ ਬਾਪੂ ਬਾਦਲ। ਮੈਂ ਤੁਹਾਨੂੰ ਇੱਕ ਹੋਰ ਕਰਨਾ ਚਾਹਣਾ, ਆ ਜਿਹੜੇ ਤੁਹਾਡੇ ਇੰਤਕਾਲ ਹੈ, ਅੱਧੇ ਪੰਗੇ ਇੰਤਕਾਲਾਂ ਦੇ ਹੈ। ਇੱਕ ਸਾਲ ਦੇ ਅੰਦਰ ਅੰਦਰ ਸਾਰੀਆਂ ਜ਼ਮੀਨਾਂ ਮੁਫਤ ਸਰਕਾਰ ਨੂੰ ਕਹਿ ਕੇ ਸਾਰਿਆਂ ਜ਼ਮੀਨਾਂ ਦੀ ਇੰਤਕਾਲ ਕੀਤਾ ਜਾਊਗਾ। ਆ ਸਾਂਝੇ ਖਾਤੇ ਮਰਵਾਉਂਦੇ ਆ, ਤਕਸੀਮ ਜਿਹੜੀ ਤਕਸੀਮ ਹੈ ਤੇ ਇੰਤਕਾਲ। ਦੂਜੀ ਗੱਲ, ਪਿੰਡਾਂ ਵਿੱਚ ਤੁਸੀਂ ਰਹਿੰਦੇ ਹੋ, ਬਹੁਤ ਗਰੀਬ ਹੈ, ਉਹਨਾਂ ਦੀ ਕੋਈ ਜਾਇਦਾਦ ਨਹੀਂ ਕਈਆਂ ਕੋਲੇ। ਹਰ ਪਿੰਡ ਵਿੱਚ ਲਾਲ ਡੋਰਾ ਹੈ। ਲਾਲ ਡੋਰੇ ਦੇ ਅੰਦਰ ਜਿਹਦੇ ਮਕਾਨ ਦੀ ਜਿੰਨੀ ਜ਼ਮੀਨ ਉਹਦੇ ਕਬਜ਼ੇ 'ਚ ਹੈ, ਉਹਦੇ ਨਾਂ ਤੇ ਉਹ ਰਜਿਸਟਰੀ ਕੀਤੀ ਜਾਊਗੀ। ਘੱਟ ਤੋਂ ਘੱਟ ਇੱਕ ਇੱਕ ਉਹਦੇ ਕੋਲੇ ਚੀਜ਼ ਹੋਏ।
ਕਿਹਦਾ? ਅੱਛਾ, ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਸਹੀ ਮਾਇਨੇ ਤੇ ਮੈਂ ਆਪਣੀ ਸਰਕਾਰ ਦੇ ਅੰਦਰ ਜਿਵੇਂ ਟਰੈਕਟਰ ਕਹਿੰਦੇ ਸੀ ਕਿਸਾਨ ਦਾ ਗੱਡਾ ਹੈ, ਗਰੀਬ ਦਾ ਗੱਡਾ ਤਾਂ ਮੋਟਰਸਾਈਕਲ ਹੈ, ਕੋਈ ਟੈਕਸ ਨਹੀਂ ਲੱਗੂਗਾ ਉਹਦੇ ਤੇ। ਮੈਂ ਤੁਹਾਨੂੰ ਦੱਸਦਾ, ਕੋਈ ਟੈਕਸ ਨਹੀਂ ਲੱਗੂਗਾ। ਮੈਨੂੰ ਜਦੋਂ ਮੈਂ ਜਲਾਲਾਬਾਦ ਤੋਂ ਇਲੈਕਸ਼ਨ ਲੜਦਾ ਸੀ, ਇੱਥੇ ਬਹੁਤ ਲੋਕ ਜਲਾਲਾਬਾਦ ਤੋਂ ਆਏ ਆ, ਤੁਸੀਂ ਦੇਖ ਲਓ, ਆ ਨਵਾਂ ਮੋਟਰਸਾਈਕਲ ਲੈ ਕੇ ਆਉਂਦੇ, 5 ਸਾਲ ਨੰਬਰ ਹੀ ਨਹੀਂ ਲੈਂਦੇ ਸੀ। ਗੱਲ ਸਹੀ ਹੈ ਕਿ ਨਹੀਂ? ਜਦੋਂ ਆਪਣੀ ਸਰਕਾਰ ਗਈ, ਮੈਂ ਇੱਕ ਜਲਾਲਾਬਾਦ ਕੀ ਚੱਲਿਆ ਸੀ, ਥਾਣਿਆਂ ਦੇ ਸਾਹਮਣੇ, ਹਰ ਥਾਣੇ ਦੇ ਸਾਹਮਣੇ ਹਜ਼ਾਰ ਹਜ਼ਾਰ ਮੋਟਰਸਾਈਕਲ ਫੜਿਆ ਸੀ। ਮੈਂ ਸਮਝਿਆ ਕਿ ਕੋਈ ਥਾਣੇ 'ਚ ਰੈਲੀ ਹੋ ਰਹੀ ਹੈ। ਨਹੀਂ, ਮੈਂ ਬਾਅਦ 'ਚ ਪਤਾ ਲੱਗਿਆ ਪੁਲਿਸ ਵਾਲਿਆਂ ਨੇ ਸਾਰੇ ਅੰਦਰ ਕਰਤੇ। ਦੂਜੀ ਗੱਲ ਮੈਂ ਕਹਿਣਾ ਚਾਹਣਾ, ਇੱਕ ਮੈਂ ਕਲੀਅਰ ਪੰਜਾਬੀਆਂ ਨੂੰ ਦੱਸਣਾ, ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹਿਣ ਦਿੰਦਾ ਮੈਂ, ਇੱਕ ਗੈਂਗਸਟਰ ਨਹੀਂ ਰਹਿਣ ਦਿੰਦਾ। ਜਿਹੜਾ ਧਮਕੀ ਦਊਗਾ, ਜਿਹੜਾ ਇਹ ਗੈਂਗਸਟਰ ਬਣੂਗਾ, ਉਹਦਾ ਸਾਰਾ ਜ਼ਮੀਨ ਜਾਇਦਾਦ ਸਰਕਾਰ ਕਬਜ਼ਾ ਕਰ ਜੂਗੀ। ਉਵੇਂ ਹੀ ਨਸ਼ੇ, ਜਿਹੜਾ ਨਸ਼ੇ ਵੇਚੂਗਾ ਉਹਦੇ ਘਰ ਜਾਇਦਾਦ ਸਾਰੀ ਸਰਕਾਰ ਲੈ ਲੂਗੀ। ਤੇ ਅਸੀਂ ਕਾਨੂੰਨ ਵਿੱਚ ਅਮੈਂਡਮੈਂਟ ਕਰਾਂਗੇ ਤੇ ਘੱਟ ਤੋਂ ਘੱਟ 5 ਸਾਲ ਬੇਲ ਨਾ ਹੋ ਸਕੇ ਉਹ ਬੰਦੇ ਦੀ, 5 ਸਾਲ। ਮੈਂ ਇੱਕ ਹੋਰ ਗੱਲ ਕਰਨਾ ਚਾਹਣਾ, ਮੇਰੀਆਂ ਗੱਲਾਂ ਨੋਟ ਕਰ ਲਿਓ, ਕਿਉਂਕਿ ਜੋ ਕਹਿਣਾ ਮੈਂ ਪੂਰਾ ਕਰੂੰਗਾ, ਤੁਹਾਨੂੰ ਮੈਨੂੰ ਪਤਾ ਹੈ। ਹਰ ਜ਼ਿਲ੍ਹੇ ਵਿੱਚ ਝਾੜੂ ਵਾਲਿਆਂ ਨੇ ਤਾਂ ਡਰਾਮਾ ਕੀਤਾ ਹੈ, ਝਾੜੂ ਵਾਲਿਆਂ ਨੇ ਤਾਂ ਡਰਾਮਾ ਕੀਤਾ ਹੈ। ਹਰ ਜ਼ਿਲ੍ਹੇ ਵਿੱਚ ਮੈਡੀਕਲ ਕਾਲਜ ਮੈਂ ਖੋਲੂੰਗਾ ਤੇ ਮੈਡੀਕਲ ਕਾਲਜ ਵਿੱਚ ਪੜ੍ਹਾਉਣ ਵਾਸਤੇ ਅੱਧੀਆਂ ਸੀਟਾਂ ਸਰਕਾਰ ਵਾਸਤੇ ਰਿਜ਼ਰਵ ਹੋਣਗੀਆਂ, ਜਿੱਥੇ ਭਾਵੇਂ ਗਰੀਬ ਐਸਸੀ ਪਰਿਵਾਰ ਹੈ, ਗਰੀਬ ਬੀਸੀ ਪਰਿਵਾਰ ਹੈ ਜਾਂ ਗਰੀਬ ਜ਼ਿਮੀਂਦਾਰ ਜਾਂ ਕੋਈ ਜਨਰਲ ਹੈ, ਉਹਨੂੰ ਮੈਡੀਕਲ ਕਾਲਜ ਵਿੱਚ 50% ਸੀਟਾਂ ਵਿੱਚ ਮੁਫਤ ਪੜ੍ਹਾਇਆ ਜਾਊਗਾ। ਉਵੇਂ ਹੀ ਵੈਟਰਨਰੀ ਕਾਲਜ ਕੀਤਾ ਜਾਊਗਾ। ਹੁਣ ਹੋ ਕੀ ਰਿਹਾ? ਆਪਣਾ ਗਰੀਬ ਕੋਈ ਡਾਕਟਰ ਨਹੀਂ ਬਣ ਸਕਦਾ, ਗਰੀਬ ਕੋਈ ਇੰਜੀਨੀਅਰ ਨਹੀਂ ਬਣ ਸਕਦਾ, ਪਰ ਹੁਣ ਕਾਨੂੰਨ ਬਦਲ ਕੇ ਆ ਸਾਰੀਆਂ ਅੱਧੋ ਅੱਧ ਹੋਣਗੀਆਂ। ਇੱਕ ਅਸੀਂ ਕਾਨੂੰਨ ਫਿਰ ਤੋਂ ਬਦਲਾਂਗੇ ਕਿ ਪੰਜਾਬ ਤੋਂ ਬਾਹਰ ਸਰਕਾਰੀ ਨੌਕਰੀ ਕਿਸੇ ਨੂੰ ਨਹੀਂ ਦਿੱਤੀ ਜਾਊਗੀ, ਇਕੱਲੇ ਪੰਜਾਬੀਆਂ ਦਾ ਹੱਕ ਹੈ।
ਮੇਰੀ ਇੱਕ ਸੋਚ ਹੈ, ਮੈਂ ਚਾਹੁੰਦਾ ਕਿ ਆਪਣੇ ਬੱਚੇ ਨਾ ਅਮਰੀਕਾ ਜਾਣ ਜਾਂ ਕੈਨੇਡਾ ਜਾਣ, ਉਹਨਾਂ ਨੂੰ ਇੱਥੇ ਰੱਖਣ ਵਾਸਤੇ ਪਹਿਲੇ ਆਪਾਂ ਨੂੰ ਉਹਨਾਂ ਨੂੰ ਟ੍ਰੇਨ ਵੀ ਕਰਨਾ ਪੈਣਾ ਹੈ। ਅਸੀਂ ਪੰਜਾਬ ਦੇ ਵਿੱਚ 50,000 ਬੱਚਿਆਂ ਦੀ ਇੱਕ ਸਕਿੱਲ ਯੂਨੀਵਰਸਿਟੀ, ਮਤਲਬ ਕੀ ਹੈ ਸਕਿੱਲ ਯੂਨੀਵਰਸਿਟੀ ਖੋਲੀ ਜਾਊਗੀ, ਜਿੱਥੇ ਜਿਵੇਂ ਇੱਕ ਡਿਪਾਰਟਮੈਂਟ ਮਹਿੰਦਰਾ ਐਂਡ ਮਹਿੰਦਰਾ ਨੂੰ ਦਿੱਤਾ ਜਾਊਗਾ, ਜਿਹੜਾ ਮਕੈਨਿਕ ਕਿਵੇਂ ਗੱਡੀਆਂ ਠੀਕ ਕਰਨੀਆਂ ਉਹ ਸਿਖਾਉਣਗੇ ਬੱਚਿਆਂ ਨੂੰ, L&T ਨੂੰ ਦੇ ਕੇ ਕਿਵੇਂ ਇਲੈਕਟ੍ਰੀਸ਼ੀਅਨ ਤੇ ਦੂਜਾ ਬੰਨਾ ਮੇਸਨ ਕਰਨਾ ਹੈ। ਜਦੋਂ ਤੱਕ ਆਪਾਂ ਬੱਚਿਆਂ ਨੂੰ ਟ੍ਰੇਨ ਨਹੀਂ ਕਰਦੇ, ਕੱਲੇ 10ਵੀਂ ਜਾਂ 12ਵੀਂ ਨਾਲ ਕੋਈ ਫਾਇਦਾ ਨਹੀਂ। ਘਰ ਤੋਂ ਘਰ ਆਪਣਾ ਬੱਚਾ ਆਪ ਕੁਛ ਰੋਜ਼ਗਾਰ ਕਮਾ ਸਕੇ। ਨਾਲੇ ਇੱਕ ਅਸੀਂ ਹੋਰ ਫੈਸਲਾ ਕੀਤਾ, ਮੈਂ ਤੁਹਾਨੂੰ ਅੱਜ ਦੱਸ ਰਿਹਾ, 10 ਲੱਖ ਰੁਪਏ ਤੱਕ ਲੋਨ ਅਸੀਂ ਦੇਵਾਂਗੇ। ਜਿਹਨੇ ਆਪਣਾ ਕੰਮ ਖੋਲ੍ਹਣਾ ਹੈ ਉਹਦਾ ਕੋਈ ਵਿਆਜ ਨਹੀਂ ਹੋਊਗਾ। ਤੇ ਉਹ ਜਿਹੜਾ ਪੈਸਾ 10 ਲੱਖ, ਪਹਿਲੇ 3 ਸਾਲ ਤੁਸੀਂ ਕੁਛ ਨਹੀਂ ਮੋੜਨਾ, ਉਹਦੇ ਬਾਅਦ ਤੁਸੀਂ 7 ਸਾਲਾਂ 'ਚ ਮੋੜਨਾ, ਪਰ ਵਿਆਜ ਨਹੀਂ ਹੋਊਗਾ। ਘੱਟ ਤੋਂ ਘੱਟ ਤੁਸੀਂ ਜੇ ਕਿਸੇ ਨੇ ਡੇਅਰੀ ਦਾ ਕੰਮ ਕਰਨਾ ਹੈ, ਬੱਕਰੀਆਂ ਪਾਲਣੀਆਂ, ਲੜਕੀਆਂ ਨੇ ਬਿਊਟੀਸ਼ੀਅਨ ਦਾ ਕੋਰਸ ਕਰਨਾ ਹੈ, ਤੁਹਾਡੇ ਕੋਲੇ ਸਾਧਨ। ਮੇਰੇ ਕੋਲੇ ਬਹੁਤ ਬੱਚੇ ਆਉਂਦੇ ਆ, ਬਹੁਤ ਬੱਚੇ ਆਉਂਦੇ ਆ, ਫੀਸ ਨਹੀਂ ਭਰੀ ਜਾਂਦੀ, ਐਡਮਿਸ਼ਨ ਨਹੀਂ ਲਿੱਤੀ ਜਾਂਦੀ। ਮੇਰੇ ਪੰਜਾਬ ਵਿੱਚ ਕੋਈ ਐਸਾ ਬੱਚਾ ਨਹੀਂ ਹੋਊਗਾ ਕਹੂਗਾ ਪੈਸੇ ਕਰਕੇ ਉਹਦੀ ਐਜੂਕੇਸ਼ਨ ਨਾ ਹੋਏ। ਦੇਖੋ, ਪੰਜਾਬ ਆਪਣਾ ਘਰ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ। ਤੁਸੀਂ ਬਾਦਲ ਪਰਿਵਾਰ ਨੂੰ ਜਾਣਿਆ, ਤੁਸੀਂ ਮੇਰੇ ਪਿਤਾ ਨੂੰ ਜਾਣਦੇ ਹੋ। ਮੈਨੂੰ ਲੱਗਦਾ ਤੁਸੀਂ ਤੁਹਾਡੇ ਸਾਰਿਆਂ ਦੇ ਘਰੇ ਬਾਦਲ ਸਾਹਿਬ ਦੀ ਫੋਟੋ ਹੋਣੀ ਹੈ, ਤੁਹਾਡੇ ਸਾਰਿਆਂ ਦੇ ਘਰੇ ਕਿਤੇ ਨਾ ਕਿਤੇ ਟਾਈਮ ਗਏ ਹੋਣੇ ਆ, ਤੁਹਾਡੇ ਨਾਲ ਬਹਿ ਕੇ ਦੁੱਖ ਸੁੱਖ ਕੀਤਾ। ਤੁਸੀਂ ਸਾਡੇ ਪਰਿਵਾਰ ਹੋ, ਅਸੀਂ ਤਾਂ ਇੱਥੇ ਹੀ ਰਹਿਣਾ ਹੈ। ਕੀ ਕੇਜਰੀਵਾਲ ਤੁਹਾਡਾ ਪਰਿਵਾਰ ਬਣ ਸਕਦਾ ਹੈ? ਉਹਨੇ ਤਾਂ ਲੁੱਟਣਾ ਆ, ਤੁਸੀਂ ਇਹਨਾਂ ਨੂੰ ਜ਼ਮਾਨਤਾਂ ਜ਼ਬਤ ਕਰਾ ਦਿਓ ਤੇ ਇਹਨੇ ਤਾਂ ਸਾਰਾ ਸਮਾਨ ਵਲੇਟ ਕੇ ਸਾਰਾ ਦੂਜੇ ਸੂਬੇ ਚਲੇ ਜਾਊਗਾ, ਪਰ ਇਹਨੂੰ ਜਾਣ ਨਹੀਂ ਦਿੰਦੇ। ਤੁਹਾਡੀ ਅਦਾਲਤ 'ਚ ਲੈ ਕੇ ਆਵਾਂਗੇ, ਤੁਹਾਡੀ ਅਦਾਲਤ 'ਚ।
ਹੁਣ ਇਹਨਾਂ ਦਾ ਨਿਸ਼ਾਨਾ ਕੱਲਾ ਅਕਾਲੀ ਦਲ ਹੈ, ਕਾਂਗਰਸ ਨਹੀਂ ਹੈ। ਇਹਨਾਂ ਨੂੰ ਪਤਾ ਲੱਗ ਗਿਆ, ਡਰ ਅਕਾਲੀ ਦਲ ਤੋਂ ਹੀ ਹੈ। 24 ਘੰਟੇ ਇੱਕੋ ਹੀ ਗੱਲ, ਬਾਦਲ ਬਾਦਲ ਬਾਦਲ, ਅਕਾਲੀ ਦਲ ਬਾਦਲ। ਅੱਛਾ, ਹੁਣ ਕੀ ਹੈ? ਹੁਣ ਆ ਸੋਚਦੇ ਆ, ਜਦੋਂ ਦੇ ਆ ਆਪਣੇ ਇਲੈਕਸ਼ਨ ਹੋਏ ਆ, ਉਹ ਕਹਿ ਗਏ ਹੁਣ ਤਾਂ ਆ ਗਏ। ਹੁਣ ਆ ਸੋਚਦੇ ਆ ਕਿ ਕੱਲ, ਹੁਣ ਆ ਸੋਚਦੇ ਆ ਕਿ ਸੁਖਬੀਰ ਬਾਦਲ ਨੂੰ ਡਰਾ ਲਓ, ਇਹਦੇ ਪਰਚਾ ਕਰੋ। ਮੈਂ ਕਿਹਾ ਕਰ ਲਾ। ਵੱਡੇ ਬਾਦਲ ਸਾਹਿਬ ਨਾ ਝੁਕੇ ਆ, ਨਾ ਮੈਂ ਝੁਕਣਾ। ਜਿੰਨਾ ਕਰਨਾ ਹੁਣ ਮੌਕਾ ਤੇਰੇ ਕੋਲ, ਤਾਕਤ ਤੱਕ ਕਰ ਲਾ। ਮੈਨੂੰ ਤਾਂ ਮੇਰਾ ਕੁਝ ਵਿਗੜਨਾ ਨਹੀਂ, ਤੇਰਾ ਦੁਖਦਾ, ਤੇਰਾ ਕੀ ਹੋਊਗਾ? ਤੁਸੀਂ ਦੇਖ ਲਓ, ਮੈਂ ਤੁਹਾਡੇ ਜ਼ਿਲ੍ਹੇ ਨੂੰ ਵਧਾਈ ਦਿੰਦਾ, ਤੁਸੀਂ ਤਾਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਹਨੇਰੀ ਲਿਆਤੀ ਆਪਣੇ ਇਸ ਇਲਾਕੇ ਨੇ। ਤੁਸੀਂ ਦੇਖ ਲਓ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀਆਂ ਵਿੱਚ ਤਕਰੀਬਨ 2850 ਸੰਮਤੀਆਂ ਪੰਜਾਬ, ਹਿੰਦੁਸਤਾਨ, ਪੰਜਾਬ ਵਿੱਚ ਜਿਨ੍ਹਾਂ ਦੇ ਇਲੈਕਸ਼ਨ ਹੋਏ, 1100 ਸੰਮਤੀਆਂ ਦੇ ਮੀਡੀਆ ਆਪਣੇ ਰੱਦ ਕੀਤੇ ਇਹਨਾਂ ਨੇ ਡਰਦੇ ਕਾਂਗਰਸ ਦੇ। ਅੱਛਾ, ਕਾਂਗਰਸ ਦੇ 300 ਹੀ ਕੀਤੇ, ਉਹਨੂੰ ਪਤਾ ਕਿ ਇਹਨਾਂ ਤੱਕ ਜਿੱਤਣਾ ਨਹੀਂ। ਫਿਰ ਵੀ ਦੇਖ ਲਓ, ਜਿੰਨੇ ਬਚੇ ਸੀ ਹਨੇਰੀ ਲਿਆਤੀ ਤੁਸੀਂ। ਇਸ ਕਰਕੇ ਆਪਾਂ ਉਸ ਦਿਨ ਇਕੱਠੇ ਹੋਏ ਆ ਇੱਥੇ ਜਦੋਂ 40 ਮੁਕਤਿਆਂ ਦੇ ਵਿਧਾਵਾ ਪਾੜਿਆ ਸੀ। ਆਹ ਇਤਿਹਾਸ ਆਪਣਾ। ਮੈਂ ਤਾਂ ਇੱਕ ਬੇਨਤੀ ਕਰਨਾ ਚਾਹਾਂਗਾ ਸਾਰੀ ਸੰਗਤ ਨੂੰ, ਜਿਹੜੀ ਆਪਣੀ ਨਵੀਂ ਪੀੜ੍ਹੀ ਹੈ ਉਹਨੂੰ ਪਤਾ ਨਹੀਂ ਇਤਿਹਾਸ ਬਾਰੇ, ਉਹਨਾਂ ਨੂੰ ਪਤਾ ਨਹੀਂ ਕਿ ਅਕਾਲੀ ਦਲ ਕੀ ਹੈ, ਅਕਾਲੀ ਦਲ ਦਾ ਕੀ ਯੋਗਦਾਨ ਹੈ। ਜਿਹੜੇ ਅੱਜ ਦੇ ਬੱਚੇ ਹੈ ਉਹਨਾਂ ਨੂੰ ਸਾਰਾ ਕੁਝ ਦੇਖਿਆ, ਬੜੇ ਬਣਾਇਆ, ਇਹਨਾਂ ਨੂੰ ਉਹ ਦਿਨ ਨਹੀਂ ਪਤਾ ਸੀ ਜਦੋਂ ਇੱਥੇ ਟਿੱਬੇ ਹੁੰਦੇ ਸੀ, ਜਦੋਂ ਕੋਈ ਖੇਤੀ ਨਹੀਂ ਹੁੰਦੀ ਸੀ, ਆ ਕੱਸੀਆਂ ਕੁਛ ਨਹੀਂ ਹੁੰਦਾ ਸੀ, ਘਰ ਕੱਚੇ ਹੁੰਦੇ ਸੀ। ਅੱਜ ਕੋਠੀਆਂ ਬਣੀਆਂ, ਗੱਡੀਆਂ ਆਈਆਂ, ਸੜਕਾਂ ਬਣੀਆਂ, ਇਹਦੇ ਮਗਰ ਬਾਪੂ ਬਾਦਲ ਦੀ ਸੋਚ ਸੀ।